ਇੱਕ ਨੰਬਰ ਗੇਟ ਨਾਲ ਜੋਦੇ ਦੇ ਛਲਾਕਾ, ਦੇ ਛਲਾਕਾ। ਅੱਗੇ ਹੋ। ਹਾਂ, ਮੈਂ ਤੈਨੂੰ ਪਾਉਣਾ ਫਿਰ। ਯਾਰ ਭੈਣ, ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ। ਮੈਂ ਤਾਂ ਜੇ ਟੁੱਟ ਗਿਆ, ਡੰਗਾ ਟੁੱਟਣੇ ਵਾਲਾ ਆ ਜੋ। ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ, ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ੍ਹ ਗਿਆ ਓਏ।
ਛੱਡ ਦਿਓ।
ਛੱਡ ਦਿਓ, ਛੱਡ ਦਿਓ। ਪਿੱਛੇ। ਪਾਣੀ ਚੜ੍ਹ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ, ਬੱਲੇ, ਬੱਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜ੍ਹਾ ਜਿਹਾ। ਬਾਈ ਜੀ, 1988 ਤੋਂ ਰਹਿ ਗਿਆ 2 ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ, ਇੱਧਰ ਬਣਾ ਦੇ, ਥੱਲੇ ਪਾਣੀ ਦੇ ਥੱਲੇ ਦੇਖ, ਥੱਲੇ ਦਾ ਕੀ ਮਾਹੌਲ ਹੈ। ਓਏ, ਨਕਸ਼ੇ ਵਾਲੀ ਕੰਧ ਤੇ ਪਾਣੀ ਚੜ੍ਹ ਗਿਆ, ਨਕਸ਼ੇ ਵਾਲੀ ਤੇ। ਉਹ ਮੈਂ ਕਿਹਾ ਬੱਲੇ ਬੱਲੇ, ਬਿੱਟੂ, ਬਿੱਟੂ, ਬੜਾ ਪਾਣੀ ਓਏ। ਬਿੱਟੂ, ਪਿੱਛੇ ਆ ਜਾ, ਮੱਥਾ ਟੇਕ ਬਾਬੇ ਦੇ। ਲਿਆ ਪ੍ਰਸ਼ਾਦ ਮਾੜਾ ਜਿਹਾ, ਪ੍ਰਸ਼ਾਦ ਲਿਆ, ਮੱਥਾ ਟੇਕੀਏ। ਲੈ, ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ, ਉਹ ਲੀਕ ਹੋ ਗਿਆ, ਉਹ ਪੈ ਗਿਆ, ਉਹ ਵੇ। ਇਹ ਦੀਵਾਰ ਟੁੱਟ ਜਾਣੀ ਓਏ।
ਇਹ ਦੀਵਾਰ ਨਹੀਂ ਟੁੱਟਦੀ।
ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਇਹ ਕਸ਼ਮੀਰ ਨਾਲ ਨਹਿਰ 'ਚ ਪਾਣੀ ਪੈ ਗਿਆ ਨਾ ਤੇ ਲੱਖ।